Chardikla ਟਾਈਮ ਟੀਵੀ ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਚੜ੍ਹਦੀ ਕਲਾ ਟਾਈਮ ਟੀਵੀ ਦੇ ਮਾਧਿਅਮ ਦੇ ਰਾਹੀਂ ਜੋ ਲਗਾਤਾਰ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਪਰ ਜਿਹੜਾ ਧਰਨਾ ਪ੍ਰਦਰਸ਼ਨ ਚੱਲ ਰਿਹਾ, ਤਾਂ ਉਸ ਦੀ ਜਿਹੜੀ ਹੈ ਗੱਲਬਾਤ ਕਰਾਂਗੇ, ਕਿਉਂਕਿ ਅੱਜ ਤੀਜੇ ਦਿਨ ਜਿਹੜਾ ਕਿਸਾਨਾਂ ਦਾ ਜੱਥਾ ਜਾਣਾ ਸੀ, ਜਿਸ ਤੋਂ ਬਾਅਦ ਉਹਨਾਂ ਕਿਸਾਨਾਂ ਨੂੰ ਜਿਹੜਾ ਵਰੰਗ ਪਰਤਣਾ ਪਿਆ, ਕਿਉਂਕਿ ਦਿੱਲੀ ਵੱਲ ਕੂਚ ਕਰਨ ਦਾ ਜਿਹੜਾ ਪਲਾਨ ਆ ਉਹ ਲਗਾਤਾਰ ਕੀਤਾ ਜਾ ਰਿਹਾ, ਪਰ ਦਿੱਲੀ ਵੱਲ ਕੂਚ ਜਿਹੜਾ ਉਹ ਨਹੀਂ ਹੋ ਰਿਹਾ। ਅੱਜ ਜਿਹੜਾ ਕੀ ਹਾਲਾਤ ਹੋਏ ਨੇ ਜੇਕਰ ਗੱਲ ਕੀਤੀ ਜਾਵੇ ਸ਼ੰਭੂ ਬਾਰਡਰ ਦੇ, ਕਿਉਂਕਿ ਜਿਹੜੇ ਕਿਸਾਨ ਆਗੂ ਨੇ ਜਗਜੀਤ ਸਿੰਘ ਡੱਲੇਵਾਲ, ਉਹ ਵੀ ਜਿਹੜਾ ਲਗਾਤਾਰ ਭੁੱਖ ਹੜਤਾਲ ਤੇ ਬੈਠੇ ਨੇ। ਇਸ ਤੇ ਕਿਸਾਨਾਂ ਦੇ ਲੈ ਕੇ ਜਿਹੜੇ ਪੂਰੀ ਜਿਹੜੀ ਜਾਣਕਾਰੀ ਅਸੀਂ ਸਾਂਝੀ ਕਰਾਂਗੇ। ਇਹ ਸਾਰੀ ਜਾਣਕਾਰੀ ਦੇਣ ਲਈ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ ਜੀ, ਹੁਣ ਕੀ ਹਾਲਾਤ ਕੀ ਨੇ ਉੱਥੇ ਕਿਸਾਨਾਂ ਦੇ? ਤੁਸੀਂ ਵੀ ਜਾ ਕੇ ਆਏ ਹੋ, ਸਾਡੀ ਵੀ ਉੱਥੇ ਟੀਮ ਪਹੁੰਚੀ ਹੋਈ ਹੈ, ਹਾਲਾਤ ਕੀ ਨੇ ਉੱਥੇ?
ਦੇਖੋ, ਗੱਲ ਇਹ ਹੈ ਵੀ ਅਮਰਜੀਤ, ਹਾਲਾਤ ਆਪਾਂ ਪਿਛਲੇ ਕਾਫੀ ਦੇਰ ਤੋਂ ਦੇਖ ਰਹੇ ਹਾਂ, ਹਾਲਾਤ ਤਣਾਅਪੂਰਵਕ ਹੀ ਹੈ।
ਹੂੰ
ਤੇਰਾਂ ਫਰਵਰੀ ਜਦੋਂ ਦੋ ਹਜ਼ਾਰ ਚੌਵੀ ਨੂੰ ਉੱਥੇ ਕਿਸਾਨ ਗਏ ਸੀਗੇ ਤਾਂ ਉਹ ਲਗਭਗ ਹਫਤਾ ਵੀ ਇਦਾਂ ਦਾ ਹੀ ਰਿਹਾ ਸੀ ਜਿੱਦਾਂ ਹੁਣ ਪਿਛਲੇ ਇੱਕ ਹਫਤੇ ਤੋਂ ਚੱਲ ਰਿਹਾ। ਉਸ ਤੋਂ ਬਾਅਦ ਲਗਭਗ ਤੇਰਾਂ ਫਰਵਰੀ ਤੋਂ ਬਾਅਦ ਹਫਤਾ ਤਾਂ ਚੱਲਿਆ, ਮੰਨ ਲਓ ਕਿਸਾਨਾਂ ਜਥਾ ਜਾ ਰਿਹਾ, ਅੱਗੋਂ ਉਹਨਾਂ 'ਤੇ ਹਮਲੇ ਕੀਤੇ ਗਏ ਆ ਜਾਂ ਉਹਨਾਂ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ, ਜਥਾ ਫਿਰ ਵਾਪਸ ਆ ਗਿਆ, ਇਹ ਉਦੋਂ ਉਹਨਾਂ ਦਾ ਰਿਹਾ। ਉਸ ਤੋਂ ਬਾਅਦ ਹੁਣ ਆਪਾਂ ਦੇਖ ਰਹੇ ਹਾਂ ਕਿ ਸੱਤ ਅੱਠ ਮਹੀਨਿਆਂ ਤੋਂ ਕੋਈ ਕਿਸਾਨਾਂ ਨੇ ਵੀ ਕੋਈ ਹਰਕਤ ਜਾਣ ਦੀ ਨਹੀਂ ਕੀਤੀ। ਮੀਟਿੰਗ ਦਾ ਦੌਰ ਜਿਹੜਾ ਉਹ ਚੱਲ ਰਿਹਾ ਸੀਗਾ ਜਾਂ ਕਿਸਾਨ ਵੇਟ ਕਰ ਰਹੇ ਸੀ ਵੀ ਕੋਈ ਮੀਟਿੰਗ ਦਾ ਸੱਦਾ ਆਵੇ, ਜਾਂ ਸ਼ਾਇਦ ਸਰਕਾਰਾਂ ਨੂੰ ਇਹ ਸੀਗਾ ਵੀ ਕਿਸਾਨ ਆਪਣੇ ਆਪ ਵਾਪਸ ਚੱਲ ਜਾਣਗੇ। ਇਲੈਕਸ਼ਨ ਦਾ ਸਮਾਂ ਸੀ, ਕਈ ਇਲੈਕਸ਼ਨ ਨਿਕਲੇ ਆ, ਕਈ ਜਿਮਨੀ ਚੋਣਾਂ ਗਈਆਂ, ਉਹ 'ਚ ਜਿਹੜੇ ਲੋਕ ਸਭਾ ਚੋਣਾਂ ਵੀ ਗਈਆਂ, ਹਰਿਆਣਾ ਦੀਆਂ ਚੋਣਾਂ ਵੀ ਗਈਆਂ, ਹਿਮਾਚਲ ਦੀਆਂ ਵੀ ਗਈਆਂ।
ਹੂੰ ਬਿਲਕੁਲ,
ਤਾਂ ਇਹ ਕੁੱਲ ਮਿਲਾ ਕੇ ਜੇ ਅਮਰਜੀਤ ਇਹ ਦੇਖੀਏ ਕਿ ਜਿਹੜੀ ਸਰਕਾਰਾਂ ਤਾਂ ਇਹ ਵੇਟ ਕਰ ਰਹੀਆਂ ਸੀ ਕਿ ਕਿਸਾਨ ਆਪਣੇ ਆਪ ਵਾਪਸ ਚਲਾ ਜਾਏਗਾ, ਠੀਕ ਹੈ, ਕਿਉਂਕਿ ਹੁਣ ਉਹ ਚੀਜ਼ ਕਿਸਾਨਾਂ ਦੇ ਵਿੱਚ ਨਹੀਂ ਹੈ ਜਿਹੜੀ ਆਪਾਂ ਪਹਿਲਾਂ ਦੇਖਣ ਨੂੰ ਦੋ ਹਜ਼ਾਰ ਵੀਹ ਇੱਕੀ ਜਦੋਂ ਦਿੱਲੀ ਦੇ ਬਾਰਡਰਾਂ ਤੇ ਬੈਠੇ ਸੀਗੇ, ਠੀਕ ਹੈ, ਉਹ ਚੀਜ਼ ਅੱਜ ਕੱਲ੍ਹ ਹੁਣ ਨਹੀਂ ਮਿਲ ਰਹੀ।
ਹੂੰ ਬਿਲਕੁਲ ਬਿਲਕੁਲ।
ਪਰ ਆਪਾਂ ਸਭ ਤੋਂ ਪਹਿਲਾਂ ਜਿਵੇਂ ਤੁਸੀਂ ਕਿਹਾ ਕਿ ਆਪਣੀ ਜਿਹੜੀ ਟੀਮ ਪਹੁੰਚੀ, ਆਪਾਂ ਇੱਕ ਰਿਪੋਰਟ ਦਿਖਾਉਂਦੇ ਹਾਂ ਕਿ ਅੱਜ ਦੇ ਹਾਲਾਤ ਕੀ ਰਹੇ ਨੇ ਜਿਹੜੇ ਉੱਥੋਂ ਦੇ।
ਅਧਿਕਾਰੀ ਜਿਹੜੇ ਨੇ ਇਸ ਲੈਵਲ ਦੇ, ਉਹ ਇਸ ਵੇਲੇ ਅੱਗੇ ਮੌਜੂਦ ਨੇ, ਗੱਲਬਾਤ ਕਰ ਰਹੇ ਨੇ, ਸੁਣਦੇ ਹਾਂ ਕੀ ਕੁਝ ਕਹਿ ਰਹੇ ਨੇ।
ਹੱਥ ਜੋੜ ਕੇ ਗੁਜ਼ਾਰਿਸ਼ ਹੈ, ਅਠਾਰਾਂ ਤਰੀਕ ਤੱਕ ਤੁਸੀਂ ਇੱਕ ਵਾਰ ਵੇਟ ਕਰੋ ਤੇ ਜੇ ਗੱਲਬਾਤ ਸ਼ੁਰੂ ਹੋਣ ਦਾ ਆਦੇਸ਼ ਆ ਗਿਆ ਹੈ, ਕੋਈ ਨਾ ਕੋਈ ਜੇ ਪੋਜ਼ਿਟਿਵ ਮਾਈਂਡ ਨਾਲ ਚੱਲੋਗੇ ਗੱਲ ਬਣੇਗੀ। ਅਠਾਰਾਂ ਨੂੰ ਡੇਟ ਲੱਗੀ ਹੈ ਸੁਪਰੀਮ ਕੋਰਟ 'ਚ, ਤਦ ਤੱਕ ਕਲੀਅਰ ਡਾਇਰੈਕਸ਼ਨ ਹੈ ਕਿ ਗੱਲਬਾਤ ਕਰਕੇ ਮੁੱਦੇ ਨੂੰ ਰਿਜ਼ੋਲਵ ਕਰਨ ਦੀ ਕੋਸ਼ਿਸ਼ ਕੀਤੀ ਜਾਵੇ। ਤੇ ਇਹਨੇ ਇਹਦੇ 'ਚ ਕੀ ਦਿੱਕਤ ਹੈ, ਇਹ ਦੱਸ ਦਿਓ ਮੈਨੂੰ।
ਦੇਖੋ ਦੇਖੋ ਦਿੱਕਤ ਸਾਫ਼ ਇਹ ਹੈ ਵੀ
ਐਨ ਕਰਕੇ ਕਰ ਲਓ, ਕੋਈ ਜਾਊਗੀ ਬਾਤ।
ਦਿੱਕ ਦਿੱਕਤ ਇਹ ਹੈ ਵੀ ਸਾਫ਼ ਸਪਸ਼ਟ ਲਫ਼ਜ਼ਾਂ ਦੇ ਵਿੱਚ ਦੋਨੋਂ ਮੋਰਚਿਆਂ ਨੇ ਫੈਸਲਾ ਕੀਤਾ ਹੈ ਵੀ ਸਾਡੀ ਜੋ ਜੋ ਸੰਘਰਸ਼ ਕਰ ਰਹੇ ਹੈ, ਬਿਲਕੁਲ ਦਰੁਸਤ ਤਰੀਕੇ ਨਾਲ ਕਰ ਰਹੇ ਹੈ ਕੇਂਦਰ ਸਰਕਾਰ ਕੇ ਖਿਲਾਫ।
हाँ, एक मिनट, उनसे बात कर लें, आपसे अलग से बाद में बात कर लेंगे।
केंद्र सरकार बातचीत करे, कमेटी का काम अपना है। केंद्र सरकार बातचीत क्यों नहीं करती देश के किसान लीडरों के साथ, उसको क्या दिक्कत है? हम ये पूछना चाहते हैं किसानों के साथ बात करने में।
तो सुप्रीम कोर्ट ने भी आदेश दिया है कि भारत सरकार को बातचीत के लिए आपको।
आपकी जितनी बातें हैं जी, जो देखिए जी, बात ये है, जो भी जो भी जो भी सुप्रीम कोर्ट के आदेश हुए हैं उसमें केंद्र सरकार जो है शामिल है।
जो कमेटी से बातचीत होगी जी, वो सारी की सारी बातें एक तरह से केंद्र सरकार के सामने रखी जाएंगी, उनके सामने होगी। और जैसा आपने कहा कि जो भी मुद्दा है वो गलबात करके ही उसमें जो है समाधान निकलेगा।
ਸੋ ਦੇਖੋ, ਤੁਸੀਂ ਦੇਖਿਆ ਕਿ ਉੱਥੇ ਜਿਹੜੇ ਹਾਲਾਤ ਬੜੇ ਤਣਾਅਪੂਰਵਕ ਵਾਲੇ ਮਾਹੌਲ ਸੀ।
ਹੂੰ
ਜਦੋਂ ਪਹਿਲਾ ਜਥਾ ਜਦੋਂ ਛੇ ਦਸੰਬਰ ਨੂੰ ਜਾਣਾ ਸੀਗਾ ਤਾਂ ਉਦੋਂ ਵੀ ਉਧਰ ਇੰਨਾ ਜ਼ਿਆਦਾ ਸਖਤਾਈ ਨਹੀਂ ਕੀਤੀ ਗਈ ਸੀਗੀ। ਤਾਂ ਉਦੋਂ ਕੀ ਹੈ ਕਿ ਇੱਕ ਦੋ ਵਾਰ ਹੰਝੂ ਗੈਸ ਦੇ ਗੋਲੇ ਮਾਰੇ, ਕਾਫੀ ਹਫ਼ਤੇ ਮੇਰੇ ਖਿਆਲ ਲਗਭਗ ਦਸ ਕੁ ਜੋ ਕਿਸਾਨ ਜਿਹੜੇ ਜ਼ਖਮੀ ਸੀਗੇ, ਤਾਂ ਉਹਨਾਂ ਨੇ ਜਥਾ ਤੁਰੰਤ ਵਾਪਸ ਬੁਲਾ ਲਿਆ ਸੀਗਾ। ਫਿਰ ਜਿਹੜੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਹੈ, ਉਹਨਾਂ ਨੂੰ ਉੱਥੇ ਉਹਨਾਂ ਨੇ ਸੱਦਿਆ, ਜੋ ਤੁਸੀਂ ਵੀ ਮੇਰੇ ਖਿਆਲ ਸ਼ਾਇਦ ਨਾਲ ਹੀ ਸੀਗੇ। ਤੇ ਜਦੋਂ ਆਪਾਂ ਉਹਨਾਂ ਕੋਲੇ ਖੜ੍ਹੇ ਸੀ, ਬਿਲਕੁਲ ਦੇਖ ਰਹੇ ਸੀ, ਤਾਂ ਉਹਨਾਂ ਦੇ ਜਿਹੜੇ ਐਸਪੀ ਨੇ ਅੰਬਾਲਾ, ਤਾਂ ਉਹਨਾਂ ਨੇ ਕਿਹਾ ਸੀਗਾ ਵੀ ਤੁਸੀਂ ਆਪਣਾ ਇੱਕ ਮੰਗ ਪੱਤਰ ਦਿਓ।
ਹੂੰ ਬਿਲਕੁਲ। ਹੂੰ
ਇਹਨਾਂ ਨਾਲ ਹੀ WhatsApp ਤੇ ਮੰਗ ਪੱਤਰ ਪਾਇਆ, ਤਾਂ ਇਹਨਾਂ ਨੇ ਇੱਕ ਦਿਨ ਦੀ ਬ੍ਰੇਕ ਲਈ ਸੀ ਸੱਤ ਦਸੰਬਰ ਦੀ, ਤਾਂ ਐਲਾਨ ਕਰਤਾ ਸੀ ਕਿ ਸੱਤ ਦਸੰਬਰ ਨੂੰ ਆਪਾਂ ਨੇ ਜਥਾ ਨਹੀਂ ਭੇਜਣਾ, ਤੇ ਅਗਰ ਸੱਤ ਸ਼ਾਮ ਤੱਕ ਕੋਈ ਸੱਦਾ ਵੀ ਨਹੀਂ ਆਉਂਦਾ ਤਾਂ ਫਿਰ ਅਗਲਾ ਜਥਾ ਅੱਠ ਦਸੰਬਰ ਨੂੰ ਜਿਹੜਾ ਜਾਏਗਾ।
ਹੂੰ
ਤਾਂ ਜਦੋਂ ਸੱਤ ਤੱਕ ਨਹੀਂ ਹੈ ਤਾਂ ਅੱਠ ਨੂੰ ਦਸੰਬਰ ਨੂੰ ਜਦੋਂ ਜਥਾ ਗਿਆ ਤਾਂ ਉਸ ਨੂੰ ਤੁਸੀਂ ਦੇਖਿਆ ਕਿ ਛੇ ਦਸੰਬਰ ਨਾਲੋਂ ਅੱਠ ਦਸੰਬਰ ਨੂੰ ਸਖਤਾਈ ਜ਼ਿਆਦਾ ਕੀਤੀ ਗਈ ਹੈ।
ਜੀ, ਉਹ ਪਤਾ ਲੱਗ ਗਿਆ ਸੀ ਵੀ ਕਿਸਾਨਾਂ ਦੀ ਸੰਖਿਆ ਵੱਧਦੀ ਜਾ ਰਹੀ ਹੈ।
ਠੀਕ ਹੈ, ਹਾਂ, ਔਰ ਉਹਨਾਂ ਨੂੰ ਇਹ ਵੀ ਸੀਗਾ ਕਿ ਹੁਣ ਕਿਸਾਨ ਵਾਪਸ ਨਹੀਂ ਮੁੜਨਗੇ। ਠੀਕ ਹੈ, ਤਾਂ ਉਦੋਂ ਕੀ ਹੈ ਕਿ ਮੰਨ ਲਓ ਉਹਦੇ ਗੋਲੀਆਂ ਜ਼ਿਆਦਾ ਬਣਾਈ ਗਈਆਂ ਤੇ ਪਾਣੀ ਦੀਆਂ ਬੁਛਾਰਾਂ ਜ਼ਿਆਦਾ ਕੀਤੀਆਂ ਗਈਆਂ। ਤਾਂ ਉਹਨਾਂ ਦੇ ਨਵੇਂ ਜੇ ਜੇ ਮੰਨ ਲਓ ਪਹਿਲੇ ਦਿਨ ਛੇ ਦਸੰਬਰ ਨੂੰ ਲਗਭਗ ਪੰਦਰਾਂ ਵੀਹ ਕੁ ਲਾ ਲਓ ਵੀ ਉਹ ਚਲਾਏ ਗਏ ਜਿਹੜੇ ਹੰਝੂ ਗੈਸ ਦੇ ਗੋਲੇ, ਤਾਂ ਅੱਠ ਨੂੰ ਉਸ ਤੋਂ ਡਬਲ ਸੀਗੇ। ਤਾਂ ਕਿਸਾਨਾਂ ਦੀ ਜਿਹੜੀ ਜ਼ਖਮੀ ਹੋਣ ਦੀ ਗਿਣਤੀ ਵੀ ਵੱਧ ਹੋ ਗਈ ਸੀਗੀ ਉਸ ਦਿਨ।
ਹੂੰ ਵੱਧ ਗਈ।
ਤਾਂ ਇਹ ਕਿਸਾਨ ਉਹ ਨਹੀਂ ਸੀ ਇੱਕ ਸੌ ਇੱਕ ਦਾ ਜਥਾ, ਪਰ ਉਹ ਉਸ ਤੋਂ ਜ਼ਿਆਦਾ ਸੀ। ਪਰ ਉਸ ਤੋਂ ਬਾਅਦ ਫਿਰ ਬ੍ਰੇਕ ਲਈ ਗਈ, ਤਾਂ ਅੱਜ ਚੌਦਾਂ ਦਸੰਬਰ ਨੂੰ ਮੁੜ ਕਿਸਾਨਾਂ ਨੇ ਫਿਰ ਰੁਖ ਕੀਤਾ ਪੈਦਲ।
ਹੂੰ
ਠੀਕ ਹੈ, ਅੱਜ ਹੁਣ ਕੀ ਹੈ ਕਿ ਅੱਜ ਉਹਨਾਂ ਦੋ ਦਿਨਾਂ ਤੋਂ ਵੀ ਵੱਧ ਕੇ ਜਿਹੜਾ ਉੱਥੇ ਫੋਰਸ ਲਗਾਈ ਗਈ ਹੈ ਜਾਂ ਉਹਨਾਂ ਸਖਤਾਈ ਕੀਤੀ ਗਈ ਹੈ।
ਫੋਰਸ। ਹੂੰ
ਔਰ ਇੱਕ ਹੋਰ ਬੜੀ ਵੱਡੀ ਗੱਲ ਅਮਰ ਦੇਖਣ ਨੂੰ ਮਿਲੀ ਹੈ, ਤੇ ਜਿਹੜਾ ਪਾਣੀ ਦੀਆਂ ਬੁਛਾਰਾਂ ਕੀਤੀਆਂ ਗਈਆਂ ਨੇ ਅੱਜ ਬਹੁਤ ਜ਼ਿਆਦਾ, ਮਤਲਬ ਇਹ ਲਾ ਲਓ ਵੀ ਇੱਕ ਪੁਲ ਤੋਂ ਦੂਜੇ ਪੁਲ ਤੱਕ ਪਾਣੀ ਦੀ ਜਿਹੜੀ ਸਮੋਹ ਜਾ ਰਹੀ ਸੀ।
ਹੂੰ
ਆਪਾਂ ਉਹ ਵੀ ਇੱਕ ਰਿਪੋਰਟ ਦਿਖਾਉਂਦੇ ਹਾਂ, ਉਸ ਤੋਂ ਬਾਅਦ ਫਿਰ ਆਪਾਂ ਅਗਲੀ ਗੱਲ।
ਸਭ ਤੋਂ ਪਹਿਲਾਂ ਗੱਲਬਾਤ ਕੀਤੀ ਗਈ, ਰੋਕਣ ਦੀ ਕੋਸ਼ਿਸ਼ ਕੀਤੀ ਗਈ। ਇੱਥੇ ਫਿਰ ਅੱਗੇ ਪੁਲਿਸ ਦੇ ਵੱਲੋਂ ਸਭ ਤੋਂ ਪਹਿਲਾਂ ਵਾਟਰ ਕੈਨਨ ਦਾ ਇਸਤੇਮਾਲ ਕੀਤਾ ਗਿਆ, ਉਸ ਤੋਂ ਬਾਅਦ ਫਿਰ ਇੱਕਦਮ ਜਿਹੜਾ ਹੈਗਾ ਉਹ ਹੰਝੂ ਗੈਸ ਦਾ ਗੋਲਾ ਛੱਡਿਆ ਗਿਆ ਹੈ। ਤਾਂ ਕਿਸਾਨ ਹਾਲੇ ਵੀ ਅੱਗੇ ਨੇ, ਪਿੱਛੇ ਹਟਣ ਦੇ ਲਈ ਤਿਆਰ ਨਹੀਂ ਨੇ, ਤਾਂ ਡਟੇ ਹੋਏ ਨੇ ਬਿਲਕੁਲ ਅੱਗੇ। ਤਾਂ ਕਿਸਾਨ ਆਪਣੇ ਚਿਹਰਿਆਂ ਦੇ ਉੱਤੇ ਜਿਹੜੇ ਨੇ ਉਹ ਰੁਮਾਲ ਬੰਨ ਬੰਨ ਰਹੇ ਨੇ, ਇਸ ਦੇ ਨਾਲ ਹੀ ਪਾਣੀ ਜਿਹੜਾ ਹੈਗਾ ਉਹ ਵੀ ਲਗਾ ਰਹੇ ਨੇ, ਕਿਉਂਕਿ ਇਸ ਵੇਲੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਵਾਟਰ ਕੈਨਨ ਦਾ ਜਿਹੜਾ ਹੈਗਾ ਉਹ ਇਸਤੇਮਾਲ ਕੀਤਾ ਜਾ ਰਿਹਾ। ਕਿਸਾਨਾਂ ਦਾ ਕਹਿਣਾ ਕਿ ਪਾਣੀ ਨਹੀਂ, ਪਾਣੀ ਵੀ ਜਿਹੜਾ ਹੈਗਾ ਉਹ ਗੰਦਾ ਇਸਤੇਮਾਲ ਕੀਤਾ ਜਾ ਰਿਹਾ। ਹਾਲਾਂਕਿ ਜਿਹੜੇ ਐਸਪੀ ਨੇ ਉਹ ਹਵਾਲਾ ਦੇ ਰਹੇ ਨੇ ਕਿ ਜਿਹੜਾ ਅਠਾਰਾਂ ਤਰੀਕ ਤੱਕ ਦਾ ਸਮਾਂ ਹੈ, ਉਦੋਂ ਰੁਕ ਜਾਵੋ, ਗੱਲਬਾਤ ਹੋ ਸਕਦੀ ਹੈ, ਕੁਝ ਆ ਸਕਦਾ ਹੈ, ਪਰ ਕਿਸਾਨ ਕਹਿੰਦੇ ਨੇ ਕਿ ਇਸ ਦੇ ਲਈ ਕੋਈ ਨੋਟੀਫਿਕੇਸ਼ਨ ਦੱਸ ਦਿੱਤਾ ਜਾਵੇ ਜਾਂ ਕੋਈ ਹੋਰ ਗੱਲਬਾਤ ਕਰਵਾਉਣ ਦਾ ਭਰੋਸਾ ਦਿੱਤਾ ਜਾਵੇ ਜਾਂ ਲਿਖਤੀ ਦਿੱਤਾ ਜਾਵੇ, ਫਿਰ ਅਗਲੀ ਗੱਲ ਹੋ ਸਕਦੀ ਹੈ। ਪਰ ਫਿਰ ਕਿਸਾਨਾਂ ਨੂੰ ਅੱਗੇ ਜਾਣ ਤੋਂ ਰੋਕਣ ਦੇ ਲਈ ਵਾਟਰ ਕੈਨਨ ਦਾ ਇਸਤੇਮਾਲ ਕਰਦੇ ਹੋਏ ਪੁਲਿਸ ਦੇ ਅਧਿਕਾਰੀ, ਕਿਉਂਕਿ ਇਹ ਕਿਹਾ ਗਿਆ ਸੀ ਸੁਪਰੀਮ ਕੋਰਟ ਵੱਲੋਂ ਕਿ ਬਲ ਪ੍ਰਯੋਗ ਆ ਜਿਹੜਾ ਉਹ ਨਹੀਂ ਕਰਨਾ, ਕਿਉਂਕਿ ਦੋ ਵਾਰੀ ਜਿਹੜਾ ਹੈਗਾ ਜਦੋਂ ਕਿਸਾਨ ਦਿੱਲੀ ਵੱਲ ਵਧੇ ਸੀ ਤਾਂ ਉਦੋਂ
उनको हॉस्पिटल शिफ्ट किया जा सके।
ਤਾਂ ਦੋ ਵਾਰੀ ਕਿਸਾਨ ਜਦੋਂ ਵਧੇ ਸੀਗੇ ਤਾਂ ਜਦੋਂ ਹੰਝੂ ਗੈਸ ਦੇ ਗੋਲਿਆਂ ਕਾਰਨ ਕੁਝ ਕਿਸਾਨ ਜ਼ਖਮੀ ਹੋਏ ਸੀ, ਤਾਂ ਉਸ ਤੋਂ ਬਾਅਦ ਫਿਰ ਜੱਥੇ ਨੂੰ ਜਿਹੜਾ ਹੈ ਉਹ ਵਾਪਸ ਬੁਲਾ ਲਿਆ ਗਿਆ ਸੀ। ਇੱਕ ਵਾਰ ਫਿਰ ਜਿਹੜੇ ਕਿਸਾਨ ਨੇ ਅੱਗੇ ਵਧਦੇ ਹੋਏ ਤੇ ਤਮਾਮ ਤਰ੍ਹਾਂ ਦੇ ਜਿਹੜੇ ਨੇ ਉਹ ਇੰਤਜ਼ਾਮ ਅੱਜ ਵੀ ਕੀਤੇ ਗਏ ਨੇ ਕਿ ਜੇਕਰ ਕੋਈ ਕਿਸਾਨ ਜ਼ਖਮੀ ਹੁੰਦਾ ਹੈ ਜਾਂ ਕਿਸੇ ਨੂੰ ਹੰਝੂ ਗੈਸ ਦੇ ਗੋਲਿਆਂ ਕਾਰਨ ਕੋਈ ਪਰੇਸ਼ਾਨੀ ਆਉਂਦੀ ਹੈ ਤਾਂ ਉਸ ਨੂੰ ਹਸਪਤਾਲਾਂ ਤੱਕ ਜਿਹੜਾ ਆ ਉਹ ਪਹੁੰਚਾਇਆ ਜਾ ਸਕੇ। ਇਹ ਦੇਖ ਸਕਦੇ ਹੋ ਤੁਸੀਂ ਕਿ ਬੋਰੀਆਂ ਰੱਖੀਆਂ ਹੋਈਆਂ ਸਨ, ਉਧਰੋਂ ਜਿਹੜਾ ਵਾਟਰ ਕੈਨਨ ਦਾ ਇਸਤੇਮਾਲ ਕੀਤਾ ਗਿਆ ਤੇ ਕਿੰਨਾ ਪਾਣੀ ਜਿਹੜਾ ਹੈਗਾ ਉਧਰੋਂ ਇੱਧਰ ਵੱਲ ਆ ਰਿਹਾ। ਤਾਂ ਲਗਾਤਾਰ ਜਿਹੜਾ ਹੈਗਾ ਉਹ ਕਿਸਾਨਾਂ ਨੂੰ ਪਿੱਛੇ ਧੱਕਣ ਦੀ ਜਿਹੜੀ ਆ ਕੋਸ਼ਿਸ਼ ਉਹ ਕੀਤੀ ਜਾ ਰਹੀ ਹੈ।
ਦੇਖੋ, ਜਿਹੜੇ ਪਾਣੀ ਹੈ, ਇਹ ਪਾਣੀ ਇੱਕ ਤਾਂ ਹੁੰਦਾ ਨਾ ਵੀ ਸਾਫ਼ ਪਾਣੀ ਆ, ਇਹ ਵੀ ਇੱਕ ਜ਼ਹਿਰੀਲਾ ਪਾਣੀ ਹੈ ਜਿਹੜਾ ਮਾਰਿਆ ਜਾ ਰਿਹਾ।
ਹੂੰ ਹੂੰ
ਉਸ ਪੁਲ ਦੇ ਨੀਚੋਂ ਘੱਗਰ ਨਿਕਲ ਰਹੀ ਆ, ਘੱਗਰ ਦੇ ਵਿੱਚੋਂ ਮੋਟਰ ਲਗਾ ਕੇ ਜਿਹੜਾ ਪਾਣੀ ਦਾ ਪਾਈਪ ਉੱਪਰ ਸਪਲਾਈ ਜਾ ਰਹੀ ਹੈ ਸਿੱਧੀ।
ਜਾਣੀ ਕਿ ਆਪਾਂ ਸਿੱਧੇ ਤੌਰ ਤੇ ਕਹੀਏ ਉਹ ਗੰਦਾ ਪਾਣੀ ਆ ਜਿਹੜਾ ਮਾਰਿਆ ਜਾ ਰਿਹਾ ਆਪਾਂ।
ਬਿਲਕੁਲ, ਉਹ ਉਹ ਪਾਣੀ ਵੀ ਇਹ ਨਹੀਂ ਹੈਗਾ ਕਿ ਗੰਦਾ, ਇੱਕ ਤਾਂ ਹੁੰਦਾ ਚਲੋ ਗੰਦਾ ਦਾ ਵੀ ਅਰਥ ਇਹ ਹੁੰਦਾ ਕਈ ਵਾਰੀ ਵੀ ਖੇਤਾਂ ਦਾ ਪਾਣੀ ਆ ਗਿਆ ਜਾਂ ਬਾਰਿਸ਼ ਦਾ ਪਾਣੀ ਆ ਗਿਆ ਜਾਂ ਖੜਾ ਹੁੰਦਾ, ਇਹ ਜ਼ਹਿਰੀਲਾ ਫੈਕਟਰੀਆਂ ਦਾ ਪਾਣੀ ਆ ਰਿਹਾ ਜਿਹੜੀ ਘੱਗਰ ਨਿਕਲ ਰਿਹਾ।
ਅੱਛਾ।
ਤੁਸੀਂ ਦੇਖੋਗੇ ਕਿ ਜਦੋਂ ਘੱਗਰ ਦਾ ਪਾਣੀ ਤੁਸੀਂ ਕੋਲੇ ਜਾ ਕੇ ਦੇਖ ਲਓ ਕभी, ਅਸੀਂ ਤਾਂ ਚਲੋ ਕਾਫੀ ਵਾਰ ਆਪਾਂ ਗਏ ਹਾਂ, ਉਹ ਦੇਖਿਆ ਤਾਂ ਪਾਣੀ ਦੇ ਉੱਪਰ ਇੱਕ ਝੱਗ ਨੁਮਾ ਜਿਹੜੀ ਹੈਗੀ ਚੀਜ਼ ਬਣੀ ਹੁੰਦੀ ਹੈ, ਦੇਖੋਗੇ ਘੱਗਰ ਦੇ ਵਿੱਚ, ਔਰ ਪਾਣੀ ਵੀ ਬਲੈਕ ਨਜ਼ਰ ਆ ਰਿਹਾ। ਉਹ ਨਾ ਜ਼ਹਿਰੀਲਾ ਜਿਹੜਾ ਫੈਕਟਰੀਆਂ ਪਿੱਛੇ ਮੰਨ ਲਓ ਇੱਧਰਲੀ, ਚਾਹੇ ਉਹਦੇ 'ਚ ਬੱਦੀ ਵਾਲੀ ਸਾਈਡ ਤੋਂ ਆ ਰਿਹਾ ਕਈ ਜਗ੍ਹਾ, ਤਾਂ ਉਸ ਤੋਂ ਬਾਅਦ ਅੱਗੇ ਡੇਰਾ ਬਸੀ ਵਾਲੀ ਸਾਈਡ ਤੋਂ ਜਿਹੜੇ ਫੈਕਟਰੀ ਫੁਕਟਰੀ, ਟੋਟਲ ਗੰਦਾ ਜ਼ਹਿਰੀਲਾ ਪਾਣੀ ਇੰਨਾ ਜ਼ਿਆਦਾ, ਔਰ ਉਹਨੂੰ ਮੋਟਰ ਦੀ ਸਪਲਾਈ ਦੇ ਨਾਲ ਉੱਪਰ ਲੈ ਕੇ ਜਾਇਆ ਜਾ ਰਿਹਾ ਪਹਿਲਾਂ, ਤਾਂ ਉੱਥੇ ਅੱਗੇ ਉਹਨਾਂ ਦੀਆਂ ਜਿਹੜੀਆਂ ਗੱਡੀਆਂ ਖੜੀਆਂ ਪਾਣੀ ਵਾਲੀਆਂ, ਉਹਨਾਂ 'ਚ ਪਾਣੀ ਪਾ ਕੇ ਤਾਂ ਫਿਰ ਉਸ ਪਾਣੀ ਦੀ ਵਰਤੋਂ ਜਿਹੜੀ ਹੈਗੀ ਆ ਇਹ ਵਾਟਰ ਕੈਨਨ 'ਚ ਕੀਤੀ ਜਾ ਰਹੀ ਹੈ।
ਹੂੰ ਮੈਨੂੰ ਮੈਨੂੰ ਲੱਗਦਾ ਰਪਾਣਾ ਜੀ, ਆਪਾਂ ਦਰਸ਼ਕਾਂ ਨੂੰ ਦਿਖਾ ਦਈਏ ਜਿਹੜੇ ਉੱਥੇ ਪਾਣੀ ਦੀਆਂ ਬੁਛਾਰਾਂ ਜਿਹੜੀਆਂ ਨੇ ਉੱਥੇ ਚੱਲ ਰਹੀਆਂ ਨੇ। ਸਾਡੇ ਜਿਹੜੇ ਸਹਿਯੋਗੀ ਨੇ ਨੀਲ ਕਮਲ ਜੀ ਜਾਂ ਸਾਡੀ ਸਾਰੀ ਚੜ੍ਹਦੀ ਕਲਾ ਟਾਈਮ ਟੀਵੀ ਦੀ ਜਿਹੜੀ ਟੀਮ ਹੈ ਉੱਥੇ ਪਹੁੰਚੀ ਹੋਈ ਹੈ। ਇਹ ਸਾਰੀ ਜਿਹੜੀ ਰਿਪੋਰਟ ਆ ਦਿਖਾਉਂਦੇ ਆ ਵੀ ਕਿਸ ਤਰ੍ਹਾਂ ਪਾਣੀ ਦੀਆਂ ਬੁਛਾਰਾਂ ਜਿਹੜੀਆਂ ਚੱਲ ਰਹੀਆਂ ਨੇ, ਗੈਸ ਹੰਝੂ ਦੇ ਜਿਹੜੇ ਗੋਲੇ ਚੱਲ ਰਹੇ ਨੇ, ਕੁਝ ਜਿਹੜੇ ਕਿਸਾਨ ਨੇ ਉਹ ਜ਼ਖਮੀ ਹੋਏ ਨੇ। ਇਹ ਸਾਰੀ ਜਿਹੜੀ ਰਿਪੋਰਟ ਹੈ ਸਾਡੇ ਸਹਿਯੋਗੀ ਜਿਹੜੇ ਨੀਲ ਕਮਲ ਜੀ ਨੇ ਉੱਥੇ ਪਹੁੰਚੇ ਹੋਏ ਨੇ, ਇਹ ਰਿਪੋਰਟ ਜਿਹੜੀ ਹੈ ਸਾਂਝੀ ਕਰ ਰਹੇ ਨੇ ਜੀ।
ਤੇ ਬਿਲਕੁਲ ਕਿਸਾਨ ਜਿਹੜੇ ਨੇ ਉਹ ਕਹਿ ਰਹੇ ਨੇ ਕਿ ਇਹ ਸਰਕਾਰਾਂ ਦੀਆਂ ਨਲਾਇਕੀਆਂ ਨੇ ਜਿਹਦੇ ਕਰਕੇ ਜਿਹੜਾ ਹੈਗਾ ਅੱਜ ਇਹ ਕਾਰਵਾਈ ਹੋ ਰਹੀ ਹੈ। ਕੇਂਦਰ ਜਿਹੜਾ ਹੈਗਾ ਉਹ ਗੱਲਬਾਤ ਨਹੀਂ ਕਰ ਰਿਹਾ, ਕਿਸਾਨਾਂ ਨੂੰ ਹਰਿਆਣਾ ਤੇ ਜਿਹੜੇ ਬਾਰਡਰ ਦੇ ਉੱਤੇ ਰੋਕਿਆ ਹੋਇਆ, ਅੱਗੇ ਨਹੀਂ ਭੇਜਿਆ ਜਾ ਰਿਹਾ। ਤੇ ਜੇ ਕਿਸਾਨ ਪਹਿਲਾਂ ਟਰੈਕਟਰ ਟਰਾਲੀਆਂ ਦੇ ਜ਼ਰੀਏ ਜਾਣਾ ਚਾਹੁੰਦੇ ਸੀਗੇ, ਪਰ ਉਹ ਵੀ ਨਹੀਂ ਜਾਣ ਦਿੱਤਾ ਗਿਆ ਤੇ ਹੁਣ ਜਦੋਂ ਪੈਦਲ ਜਾਂਦੇ ਨੇ ਫਿਰ ਵੀ ਨਹੀਂ ਜਾਣ ਦਿੱਤਾ ਗਿਆ। ਤਸਵੀਰਾਂ ਤੁਹਾਨੂੰ ਪਹਿਲਾਂ ਵੀ ਦਿਖਾਈਆਂ ਹੈ ਕਿ ਘੱਗਰ ਦੇ ਜਿਹੜੇ ਹੈਗੇ ਆ ਵਿੱਚ ਉੱਥੇ ਵੀ ਪੁਲਿਸ ਫੋਰਸ ਲੱਗੀ ਹੋਈ ਹੈ ਕਿ ਕੋਈ ਉਧਰੋਂ ਨਾ ਚਲਾ ਜਾਏ। ਪਿਛਲੀ ਵਾਰ ਵੀ ਜਿਹੜੀਆਂ ਖੇਤਾਂ ਦੀਆਂ ਤਸਵੀਰਾਂ ਸੀਗੀਆਂ, ਇੱਥੇ ਵੀ ਕਿਸਾਨ ਜਿਹੜੇ ਨੇ ਬੈਠੇ ਹੋਏ ਸੀ, ਤਾਂ ਉਦੋਂ ਇੱਥੋਂ ਵੀ ਅੱਗੇ ਜਾਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਕਿਸਾਨ ਜਿਹੜੇ ਨੇ ਉਹ ਇੱਥੇ ਹੀ ਖੜੇ ਹੋਏ ਨੇ। ਉਹ ਦੇਖ ਰਹੇ ਨੇ ਕਿ ਮਰਜੀਵੜਾ ਜੱਥਾ ਅੱਗੇ ਵੱਧਦਾ ਜਾਂ ਨਹੀਂ ਵੱਧਦਾ, ਕਿਉਂਕਿ ਸਪੈਸ਼ਲ ਹਦਾਇਤਾਂ ਨੇ ਕਿ ਜਿਹੜੇ ਇੱਕ ਸੌ ਇੱਕ ਕਿਸਾਨਾਂ ਦਾ ਜੱਥਾ ਤਿਆਰ ਕੀਤਾ ਗਿਆ ਆ, ਉਹੀ ਜਿਹੜਾ ਹੈਗਾ ਇੱਥੋਂ ਲੇਅਰਿੰਗ ਕੀਤੀ ਗਈ ਹੈ, ਉੱਥੋਂ ਜਿਹੜਾ ਆ ਅੱਗੇ ਵਧੇਗਾ, ਉਸ ਤੋਂ ਅੱਗੇ ਨਹੀਂ ਜਾਇਆ ਜਾਵੇਗਾ। ਤਾਂ ਇੱਥੇ ਜੋ ਹੈ ਲਗਾਤਾਰ ਕਿਸਾਨ ਜਿਹੜੇ ਨੇ ਉਹ ਵੀ ਬੈਠੇ ਹੋਏ ਨੇ, ਤਾਂ ਦੇਖ ਰਹੇ ਨੇ ਕਿ ਅੱਜ ਕਾਰਵਾਈ ਕੀ ਕੁਝ ਹੁੰਦੀ ਹੈ, ਕਿਉਂਕਿ ਸਰਕਾਰਾਂ ਜਿਹੜੀਆਂ ਨੇ ਉਹਨਾਂ ਦੀ ਕਾਰਵਾਈ ਲਗਾਤਾਰ ਜਿਹੜੀ ਹੈ ਉਹ ਚੱਲ ਰਹੀ ਹੈ। ਤਾਂ ਇਸ ਵੇਲੇ ਕਿਸਾਨਾਂ ਦੇ ਵਿੱਚ ਜਿਹੜੇ ਨੇ ਵਾਟਰ ਕੈਨਨ ਦਾ ਰੁੱਖ ਮੋੜਨ ਵਾਲੇ ਨਵਦੀਪ ਜਲਵੇੜਾ ਨੇ। ਨਵਦੀਪ ਜਲਵੇੜਾ ਜੀ ਆਪ ਜਿਹੜੇ ਨੇ ਉਹ ਜੇਲ੍ਹ 'ਚ ਵੀ ਰਹੇ ਨੇ ਤੇ ਕਿਸਾਨਾਂ ਨੇ ਵੀ ਲੜਾਈ ਲੜੀ ਸੀ, ਹੁਣ ਬਾਹਰ ਨੇ, ਅੱਜ ਕਿਸਾਨਾਂ ਦੀ ਹੌਸਲਾ ਅਫਜ਼ਾਈ ਕਰਨ ਲਈ ਇੱਥੇ ਪਹੁੰਚੇ ਨੇ। ਨਵਦੀਪ ਜੀ, ਜੇ ਗੱਲ ਕੀਤੀ ਜਾਵੇ ਅੱਜ ਦੀ ਕਾਰਵਾਈ ਦੀ, ਤੁਸੀਂ ਕਿਵੇਂ ਦੇਖੋ? ਕਿਉਂਕਿ ਦੋ ਵਾਰ ਕਿਸਾਨ ਜਿਹੜੇ ਨੇ ਉਹ ਜੱਥਾ ਲੈ ਕੇ ਅੱਗੇ ਵਧੇ ਸੀ, ਅੱਜ ਤੀਜੀ ਵਾਰ ਵੀ ਜਦੋਂ ਵਧੇ ਨੇ ਤੇ ਅੱਗੋਂ ਗੱਲਬਾਤ ਕਰਨ ਦੇ ਨਾਲ ਪਹਿਲਾਂ ਵਾਟਰ ਕੈਨਨ ਚਲਾਇਆ ਜਾਂਦਾ ਤੇ ਫਿਰ ਜਿਹੜੇ ਹੈਗੇ ਹੰਝੂ ਗੈਸ ਦੇ ਗੋਲੇ ਛੱਡੇ ਜਾਂਦੇ ਨੇ।
ਇਹ ਲੋਕ ਨਾ ਉਹਨਾਂ ਜਦੋਂ ਮੁਗਲ ਸਾਡੇ ਤੇ ਜ਼ੁਲਮ ਕਰਦੇ ਸੀ ਹਨਾ, ਫਿਰ ਉਹ ਤੋਂ ਬਾਅਦ ਅੰਗਰੇਜ਼ਾਂ ਨੇ ਸਾਡੇ ਤੇ ਜ਼ੁਲਮ ਕਰਿਆ ਹਨਾ, ਉਸ ਰਾਹ ਤੇ ਤੁਰੇ ਹੋਏ ਨੇ। ਇਹ ਸੋਚਦੇ ਨੇ ਵੀ ਸਾਡੇ ਤੇ ਜ਼ੁਲਮ ਕਰਕੇ ਸਾਨੂੰ ਹਰਾ ਲੈਣਗੇ ਹਨਾ, ਪਰ ਇਹਨਾਂ ਨੂੰ ਪਤਾ ਨਹੀਂ ਸਾਡੇ ਕੋਲ ਸਾਡੇ ਧਰਮ ਦੀ ਤਾਕਤ ਹੈ ਹਨਾ, ਬਾਬੇ ਨਾਨਕ ਉਹਨਾਂ ਦੀ ਦਿੱਤੀ ਹੋਈ ਤਾਕਤ, ਸਾਡੇ ਇਤਿਹਾਸ ਦੀ ਤਾਕਤ ਸਾਡੇ ਕੋਲ ਹੈ ਹਨਾ। ਅਸੀਂ ਹਾਰਦੇ ਨਹੀਂ ਹੈਗੇ, ਅਸੀਂ ਲੜਨ ਵਾਸਤੇ ਹੀ ਜੰਮੇ ਹੋਏ ਆ ਔਰ ਨਾਲੇ ਸੱਚੀ ਲੜਾਈ ਲੜਨ ਵਾਸਤੇ ਜੰਮੇ ਹੋਏ ਆ। ਜਾਂ ਤਾਂ ਦੱਸੇ ਅਸੀਂ ਵੀ ਕੋਈ ਗਲਤ ਲੜਾਈ ਲੜ ਰਹੇ ਹੋਈਏ। ਐਮਐਸਪੀ ਮੰਗ ਰਹੇ ਆ ਸੈਂਟਰ ਸਰਕਾਰ ਤੋਂ ਵੀ ਐਮਐਸਪੀ, ਤੁਸੀਂ ਵੀ ਕੰਮ ਕਰਦੇ ਹੋ ਇੱਕ ਮੀਡੀਆ ਦੇ ਅੰਦਰ, ਤੁਸੀਂ ਵੀ ਆਪਣੇ ਕੰਮ ਦਾ ਮੁੱਲ ਮੰਗਦੇ ਹੋ ਕਿ ਮੇਰੀ ਇੰਨੀ ਸੈਲਰੀ ਆ, ਤੇ ਫਿਰ ਅਸੀਂ ਕਿਉਂ ਨਾ ਮੰਗੀਏ ਵੀ ਅਸੀਂ ਦਿਨ ਰਾਤ ਮਿਹਨਤ ਕਰਦੇ ਆ, ਸਾਰੇ ਮੌਸਮਾਂ ਠੰਡ ਨਹੀਂ ਦੇਖਦੇ, ਗਰਮੀ ਨਹੀਂ ਦੇਖਦੇ, ਤੇ ਅਸੀਂ ਕੀ ਅਸੀਂ ਵੀ ਮਿਹਨਤ ਦਾ ਮੁੱਲ ਮੰਗ ਰਹੇ ਹਾਂ, ਪਰ ਇਹ ਸਾਡੇ ਤੇ ਜ਼ੁਲਮ ਕਰ ਰਹੇ ਨੇ। ਅੱਜ ਵੀ ਮੇਰੇ ਖਿਆਲ ਦਸ ਕਿਸਾਨ ਹੁਣ ਤੱਕ ਜ਼ਖਮੀ ਹੋ ਚੁੱਕੇ ਨੇ ਹਨਾ। ਕਰ ਲੈਣ ਸਾਡੇ ਤੇ ਕਿੰਨਾ ਕੁ ਜ਼ੁਲਮ ਕਰਨਗੇ, ਪਰ ਅਸੀਂ ਬਈ ਬਾਬੇ ਨਾਨਕ ਦੇ ਜਾਏ ਆ, ਠੀਕ ਹੈ ਨਾ, ਅਸੀਂ ਤਾਂ ਬਾਬਰ ਨੂੰ ਜਾਬਰ ਕਹਿਣ ਵਾਲੇ ਲੋਕ ਆ, ਅਸੀਂ ਤੁਹਾਡੇ ਤੋਂ ਡਰਨ ਵਾਲੇ ਨਹੀਂ ਹੈਗੇ, ਠੀਕ ਆ। ਇਹ ਸਾਨੂੰ ਡਰਾ ਨਹੀਂ ਸਕਦੇ ਕਦੇ, ਸਾਨੂੰ ਝੁਕਾ ਨਹੀਂ ਸਕਦੇ, ਅਸੀਂ ਲੜਦੇ ਰਹਾਂਗੇ ਬਾਬਾ ਜੀ।
ਜੀ, ਗੱਲ ਜਿਹੜੀ ਹੈਗੀ ਉਹ ਅਠਾਰਾਂ ਤਰੀਕ ਤੱਕ ਕਹਿੰਦੇ ਕਿ ਰੁਕ ਜਾਓ, ਗੱਲਬਾਤ ਦਾ ਪ੍ਰਸਤਾਵ ਆ ਸਕਦਾ ਜਾਂ ਕੁਝ ਹੋ ਸਕਦਾ। ਕਿ ਲੱਗਦਾ ਹੈ ਕੋਈ ਗੱਲਬਾਤ ਦੀ ਉਧਰੋਂ ਪਹਿਲ ਹੋਈ ਹੈ ਜਾਂ ਕੋਈ ਗੱਲਬਾਤ ਦਾ ਹਾਲੇ ਦਾ ਪ੍ਰਸਤਾਵ ਹੈ?
ਸਾਡੇ ਪ੍ਰਧਾਨ ਜੀ ਸਰਦਾਰ ਜਗਜੀਤ ਸਿੰਘ ਡੱਲੇਵਾਲ, ਪਚੱਤਰ ਸਾਲ ਦੀ ਉਮਰ ਆ ਉਹਨਾਂ ਦੀ, ਕੈਂਸਰ ਦੇ ਪੇਸ਼ੈਂਟ ਨੇ। ਆਹ ਦੇਖੋ ਇੱਥੇ ਤੱਕ ਇੱਥੇ ਤੱਕ ਗੇਰੇ ਨੇ ਇਹਨਾਂ ਨੇ ਹਨਾ, ਆ ਬੰਬ ਆਂਸੂ ਗੈਸ ਦੇ ਗੋਲੇ ਗੇਰੇ ਨੇ ਇੱਥੇ ਨਾ ਹੁਣ ਵੀ ਇਹਨਾਂ ਨੇ। ਤੇ ਹਾਂ ਦਿਖਾ ਦਿਓ, ਕੋਈ ਨਹੀਂ ਬਾਈ, ਠੀਕ ਹੈ।
ਉੱਥੇ ਉਹ ਮਰਨ ਵਰਤ ਤੇ ਬੈਠੇ ਨੇ, ਹੈਨਾ? ਅਸੀਂ ਅਠਾਰਾਂ ਤੱਕ ਉਹਨਾਂ ਨੂੰ ਮਰਨ ਦਈਏ, ਅਸੀਂ ਕੁਝ ਵੀ ਨਾ ਕਰੀਏ ਘਰੇ ਬੈਠ ਕੇ? ਅਸੀਂ ਤਾਂ ਬਈ ਪੈਦਲ ਜਾਣਾ ਚਾਹੁੰਦੇ ਆ, ਠੀਕ ਹੈ? ਸਰਕਾਰ, ਸਾਨੂੰ ਵੀ ਪਤਾ ਵੀ ਗੱਲਬਾਤ ਨਾਲ ਮਸਲੇ ਹੱਲ ਹੋਣੇ ਨੇ, ਸਰਕਾਰ ਗੱਲਬਾਤ ਕਰੇ, ਹੈਨਾ?
ਠੀਕ ਹੈ, ਕਿਸਾਨ ਸੁਲਝੇ ਹੋਏ ਨੇ, ਸਿਆਣੇ ਨੇ, ਉਹ ਕਿਸ ਤਰ੍ਹਾਂ ਕਰ ਰਿਹਾ, ਕਿਉਂ ਕਰ ਰਿਹਾ, ਇਹ ਕਿਸਾਨ ਜਾਣਦੇ ਨੇ। ਆਪਾਂ ਇਸ ਤੇ ਬਹੁਤ ਟੀਕਾ ਟਿੱਪਣੀ, ਕਿਉਂ ਅਗਲਾ ਫਿਰ ਕੀ ਹੁੰਦਾ ਕਿ ਉਹ ਕਹਿੰਦਾ ਵੀ ਸ਼ਾਇਦ ਕਿਸਾਨ ਵਿਰੋਧੀ ਬੋਲ ਰਿਹਾ, ਜਾਂ ਕਈ ਵਾਰ ਇਹ ਹੁੰਦਾ ਕਿ ਉਹ ਕਹਿੰਦੇ ਪ੍ਰਸ਼ਾਸਨ ਦੇ ਖਿਲਾਫ ਬੋਲ ਰਿਹਾ।
ਵਾਹ, ਠੀਕ ਹੈ।
ਆਪਾਂ ਤਾਂ ਇਹ ਕਹਿੰਦੇ ਕਿ ਹਰ ਬੰਦਾ ਸਿਆਣਾ ਹੈ, ਉਹ ਤਾਂ ਆਪਾਂ ਨੂੰ ਸਮਝਣਾ ਚਾਹੀਦਾ ਵੀ ਅੱਗੇ ਜਲ ਤੋਂ ਉਪਮਾ ਵੱਡੀ ਵੱਡੀ ਹਜ਼ਾਰਾਂ ਤੁਹਾਡੀ ਫੌਜ ਕਰੇ ਕਿੰਨੇ ਲੇਅਰ ਦੀ ਬੈ, ਆਪਾਂ ਫਿਰ ਯਾਰ ਇੱਕ ਸੌ ਇੱਕ ਜਥਾ ਪੈਦਲ ਜਾ ਰਹੇ ਹਾਂ ਤੇ ਕਹਿੰਦੇ ਸਾਨੂੰ ਲੰਘਣ ਦੇ ਦਿਓ ਇੱਥੋਂ ਦੀ।
ਹੂੰ ਇੱਕ ਰਬਾਣਾ ਹੋਰ ਹੈ, ਜਿਹੜਾ ਇੱਕ ਸੌ ਇੱਕ ਜਿਹੜਾ ਦੁਬਾਰਾ ਜੱਥਾ ਗਿਆ ਹੈ, ਜਿਹੜੇ ਸਾਡੇ ਉੱਥੇ ਸ਼ੰਭੂ ਬਾਰਡਰ ਦੇ ਉੱਪਰ ਕਵਰ ਕਰ ਰਹੇ ਨੇ, ਤਾਂ ਮੈਂ ਲੱਗਦਾ ਵੀ ਉਹਨਾਂ ਨੂੰ ਵੀ ਸੁਣਾ ਦਈਏ ਵੀ ਆਪਾਂ ਉਹਨਾਂ ਨੇ ਕੀ ਕੁਝ ਕਿਹਾ, ਜਿਹੜੇ ਉਹਨਾਂ ਨੇ ਗੱਲਬਾਤ ਕੀਤੀ ਹੈ, ਉਹ ਜਿਹੜਾ ਜੱਥਾ ਰਵਾਨਾ ਹੋਇਆ ਸੀ ਤੇ ਹੁਣ ਅੱਗੇ ਕੀ ਕਹਿਣਾ ਚਾਹੁੰਦੇ ਨੇ, ਉਹ ਵੀ ਅਸੀਂ ਤੁਹਾਨੂੰ ਸੁਣਾਉਂਦੇ ਹਾਂ।
कर इस समय के प्रधानमंत्री नरेंद्र मोदी जी ने जो एक सौ एक किसानों का जत्था था उसके ऊपर फिर बल प्रहार किया और पूरी दुनिया ने देखा कि दुनिया की पांचवी महाशक्ति पैदल जा रहे किसानों मजदूरों के ऊपर जिस तरह से बल प्रयोग कर रही है, जो दरिया के नीचे केमिकल वाला पानी है घग्गर दरिया का, इतनी सर्दी में जहां हाथ कांप रहे हैं उस पानी का प्रयोग किया और पानी तब फेंका फेंका गया जब डी सी अंबाला और एस पी अंबाला जो नेतृत्व कर रहे लीडर थे जसविंदर सिंह लोंगोवाल, मलकीत सिंह जी गुलामी वाला, ओंकार सिंह जी पंगाला और और हमारे तमिलनाडु के लीडर are Nand Kumar, एक तरफ वार्ता करते हो, दूसरी तरफ पानी मारते हो। अब देश ये बताए हमने भी वायलेंस किन्होंने किया है। इसी के साथ साथ आज नई बातें सामने आई। हमारी स्टेज के ऊपर भी हंजू गैस के बम फेंके गए और हमारी स्टेज से आगे रॉकेट लॉन्चर से लग तकरीबन एक डेढ़ किलोमीटर आगे जाकर भी एक गोला फेंका गया और दूसरी ओर खेतों में भी हंजू गैस मारा गया। इसके पीछे सरकार की मंशा क्या हो सकती है? लगभग दस हजार से ऊपर आम जनता आज शंभू मोर्चे को देखने आई थी, सपोर्ट में आई थी, लंगर लेकर आई थी। हमारे किसान मजदूर मोर्चे और एस के एम नूट पॉलिटिकल के किसान मजदूर तो थे ही यहां, पब्लिक के ऊपर फेंक कर हंजू गैस उसे भड़काना चाहते थे।
और देखा जितने भी हमारे किसान, मजदूर, नौजवान यहां आए, उन्होंने हमारे जाब्ते में कोई भी बाधा नहीं डाली। कितना डिसिप्लिन से एक सौ एक का जत्था, एक भी आदमी उसमें से अधिक नहीं गया है। जो हमारे पास सूची आई है वो सत्रह किसान सरकार के इस जबर में, सरकार के इस बल प्रयोग में जख्मी हुए हैं, जिनमें से कुछ किसान ज्यादा जख्मी हैं। मैं किसानों की लिस्ट आपके सामने दे रहा हूं। कुलदीप सिंह जी, ये हरिगढ़ गांव है, बीकेजू आजाद के साथी हैं। सुखदेव सिंह जी भूटान, बीकेजू आजाद के साथी है। शमशेर सिंह जी संगरूर, ये भी बीकेजू आजाद के साथी हैं। मुख्तियार सिंह जी खुरा, खुराना, ये भी बीकेजू आजाद के साथी हैं। दर्शन खोखर लहरा, ये भी बीकेजू आजाद के साथी हैं। मीहा सिंह मंगवाल, ये भी बीकेजू आजाद के साथी हैं। जगीर सिंह फौजी जो बीकेजू बहराम के के साथी, ये भी गंभीर जख्मी हैं। कुलदीप सिंह भी और ये और ये भी। उसके आगे परमजीत सिंह जी हरदासपुरा, ये ये भी पटियाला से जख्मी है। अमनप्रीत सिंह जी, ये पटियाला से हैं, ये भी जख्मी है। इंद्रजीत सिंह जी, ये पटियाला से हैं, बीकेजू पन्हेड़ी के साथी है, ये भी जख्मी है। राजकुमार टांडा हरियाणा से, बोलते अकेले किसानों के जथे हैं, हरियाणा से हमारे साथी ये ये जख्मी हुए हैं। सुखविंदर सिंह जी, ये गुरदासपुर से हैं, किसान मजदूर संघर्ष कमेटी के साथी हैं, इनका डेहरीवाल गांव है, ये जख्मी हुए। हजारा सिंह, ये पटियाला से बीकेजू पन्हेड़ी के साथी हैं। साधु सिंह जी, ये भी बीकेजू आजाद के साथी हैं, आ, ये संगरूर से हैं, ये भी जख्मी हैं। सुखवंत सिंह गुरदासपुर, ये किसान मजदूर संघर्ष कमेटी के साथी हैं। और आज आर अनंत कुमार जो कोयम्बटूर तमिलनाडु से आए थे, वो इस जत्थे की अगुवाई करते हुए तिरंगा हाथ में लेकर आगे जत्थे में गए थे, आपने देखा है। और इस, इसमें हरियाणा के मंजीत सिंह, मुख्तार सिंह, ये भी आ, जत्थे में शामिल थे। तो अन्य राज्यों के किसान भी आज के जत्थे में शामिल थे। आज भी हमें जवाब नहीं मिलेगा जो हम जवाब केंद्र से मांगते हैं। सौ आदमी का जत्था देश के अमन कानून के लिए किस तरह से खतरा है, इसका जवाब चाहिए। आप संविधान के ऊपर चर्चा कर रहे हो, कौन सा देश का संविधान किसानों के ऊपर इस तरह से बल प्रयोग करने का इजाजत देता है? आप संविधान के ऊपर चर्चा कर रहे हो, एक साल से नेशनल हाईवे के ऊपर इस तरह से दीवारें बनाने का कौन सा संविधान आपको अलाउ करता है, ये भी बताओ। और उन सड़कों के ऊपर आप किलो की फसल उगाते हो, और ये कौन सा संविधान इसकी इजाजत देता, कम से कम हमें तो बताओ। लेकिन सत्ता पक्ष हो या विपक्ष हो, मिलकर गेम खेल रहा है। और देश की पार्लियामेंट में हमारे किसान मजदूर के मुद्दे पर बिल्कुल भी चर्चा नहीं हो रही है और और ये दुखद है देश के लिए। और हम देख रहे हैं, आज हमने देखा एक सौ चालीस करोड़ भारतीयों ने शंभू बॉर्डर और टिकरी बॉर्डर की आवाज से आवाज लगाई है। पूरे देश भर में, खनौरी बॉर्डर, पूरे देश भर में हमारी बात, हम बेशक बैरिकेड से आगे ना जा पा रहे हो, हमारी आवाज पूरे देश भर में जा रही, हर माँ, हर बहन, हर बेटी के पास हमारी आवाज आ रही है। लेकिन दुख की बात है, हमारे प्रधानमंत्री के कान कारपोरेट ने बंद करके रखे हैं, प्रधानमंत्री के कानों में हमारी आवाज नहीं जा रही है। जगजीत सिंह जी डल्लेवाल जो अमर अनशन पर बैठे हैं, उनके लिए देश चिंतित है, लेकिन देश के प्रधानमंत्री को कोई चिंता नहीं है। देश की सरकार को सत्ता का नशा है, वो नशे में चूर है और देश के किसान मजदूर से बात नहीं करना चाहती। इसी के साथ साथ आने वाले समय में जो दोनों फोरमों ने निर्णय लिया है, एक तो सोलह को ट्रैक्टर मार्च होगा, पंजाब को छेड़ के छोड़कर भारत के अन्य राज्यों में होगा, और दूसरा अठारह तारीख को बारह बजे से लेके तीन बजे तक, अठारह दिसंबर को बारह बजे से लेके तीन बजे तक पंजाब में केवल पूरी तरह रेलें जाम की जाएंगी। और हम पंजाब के पूरे किसान, मजदूर, नौजवान, व्यापारी, रेड़ी फड़ी वाले, विद्यार्थी, मुलाजम, सभी तबकों को अपील करते हैं, अगर ये मोदी जी का प्रहार रोकना है, अगर जगजीत सिंह डल्लेवाल के का जो अमर अनशन है वो मांगे पूरी करे, जीत में मोर्चे को बदलना है, उठिए तीन करोड़ पंजाबियों, आपको ये चैलेंज है, कोई भी पंजाब का कोना नहीं छूटना चाहिए जहां रेलें जाम नहीं होनी चाहिए।
ਦੇਖੋ, ਆਪਾਂ ਉੱਥੋਂ ਦੇ ਹਾਲਾਤ ਜਿਹੜੇ ਲਾਈਵ ਸਾਰੇ ਜਿਹੜੀ ਕਵਰੇਜ ਆਪਾਂ ਸਵੇਰ ਤੋਂ ਦੇਖ ਰਹੇ ਕਰ ਰਹੇ ਹਾਂ, ਆਪਣੇ ਸਹਿਯੋਗੀ ਖੜੇ ਨੇ, ਵੱਖ-ਵੱਖ ਮੀਡੀਆ ਹਾਊਸ ਹੈ, ਲੋਕ ਦੇਖ ਰਹੇ ਨੇ ਉਸ ਚੀਜ਼ ਨੂੰ। ਪਰ ਹੁਣ ਸਵਾਲ ਫਿਰ ਲੋਕ ਪੁੱਛ ਰਹੇ ਆ ਕਿ ਆਖਿਰ ਕਿੰਨੀ ਦੇਰ ਜ਼ਖਮੀ ਹੁੰਦੇ ਰਹਾਂਗੇ?
ਹੂੰ
ਠੀਕ ਹੈ, ਔਰ ਕਿਸਾਨ ਆਪਣੀ ਜਗ੍ਹਾ ਸੱਚੇ ਆ ਕਿ ਹਰਿਆਣਾ ਸਰਕਾਰ ਦੇ ਮੰਤਰੀ ਕੇਂਦਰ ਦੇ ਉਹ ਕਹਿ ਰਹੇ ਵੀ ਤੁਸੀਂ ਪੈਦਲ ਜਾਓ। ਪਹਿਲਾਂ ਆਪਾਂ ਵੀ ਸੁਣਿਆ, ਉਹ ਕਹਿੰਦੇ ਸੀ ਪੈਦਲ ਆ ਜਾਓ, ਤੁਸੀਂ ਟਰੈਕਟਰਾਂ ਤੋਂ ਕੀ ਕਰਾਉਣਾ ਉੱਥੇ।
ਹੂੰ ਬਿਲਕੁਲ।
ਉਹ ਕਹਿੰਦੇ ਹੁਣ ਅਸੀਂ ਪੈਦਲ ਜਾਣਾ ਚਾਹੁੰਦੇ, ਹੁਣ ਸਾਨੂੰ ਜਾਣ ਨਹੀਂ ਦੇ ਰਹੇ। ਹੁਣ ਦੂਜੀ ਗੱਲ ਇਹ ਹੈ ਕਿ ਜੇ ਆਪਾਂ ਕਾਨੂੰਨਨ ਤਰੀਕੇ ਨਾਲ ਦੇਖੀਏ ਤਾਂ ਮਾਨਯੋਗ ਸੁਪਰੀਮ ਕੋਰਟ ਨੇ ਇਸ ਮਾਮਲੇ ਤੇ ਸਟੇਟਸ ਕੋ ਕੀਤਾ ਹੋਇਆ ਇੱਕ, ਠੀਕ ਹੈ।
ਹੂੰ
ਇੱਕ ਉਹ ਜਿਹੜੀ ਹਰਿਆਣਾ ਸਰਕਾਰ ਉੱਥੇ ਸੁਪਰੀਮ ਕੋਰਟ ਗਈ ਸੀਗੀ, ਤਾਂ ਉਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਮਤਲਬ ਹੁੰਦਾ ਚੱਲਦਾ ਚੱਲਦਾ ਐਂਡ 'ਚ ਕੀ ਹੋਇਆ ਸੀਗਾ, ਇਹ ਤਿੰਨ ਕੁ ਮਹੀਨੇ ਪਹਿਲਾਂ ਸਟੇਟਸ ਕੋ ਹੋ ਗਿਆ ਸੀ ਕਿ ਜਿਹੜਾ ਧਰਨਾ, ਜਿਹੜਾ ਰੋਡ ਬਲੌਕ ਜਿੱਥੇ ਹੈ, ਜਥਾ ਤਥਾ ਸਥਿਤੀ ਰਹਿਣ ਦਿਓ, ਸਟੇਟਸ ਕੋ।
ਅੱਛਾ,
ਤਾਂ ਫਿਰ ਹੁਣ ਉਹਨਾਂ ਕੋਲ ਇੱਕ ਬਹਾਨਾ ਮਿਲ ਗਿਆ ਵੀ ਜਦੋਂ ਸੁਪਰੀਮ ਕੋਰਟ ਨੇ ਗੱਲ ਕਹੀ ਹੈ ਕਿ ਸਥਿਤੀ ਜਿਉਂ ਦੀ ਤਿਉਂ ਰਹਿਣ ਦਿਓ, ਇੱਕ ਸਟੇਟਸ ਕੋ ਹੋਇਆ ਹੋਇਆ ਤੁਹਾਡੇ ਤੇ, ਤਾਂ ਫਿਰ ਅਸੀਂ ਪੈਦਲ ਵੀ ਕਿਉਂ ਜਾਣ ਦਈਏ?
ਕੀ ਕੋਰਟ ਫਿਰ ਤੁਸੀਂ ਹਾਂ ਹੂੰ
ਉਹ ਕਹਿੰਦੇ ਤੁਸੀਂ ਪਹਿਲਾਂ ਪਰਮਿਸ਼ਨ ਲਓ, ਜਦੋਂ ਤੁਸੀਂ ਪਰਮਿਸ਼ਨ ਅਪਲਾਈ ਕਰੋਗੇ ਫਿਰ ਉਹ ਕਹਿਣਗੇ ਕੋਰਟ ਦੀ ਕਾਪੀ ਹੈ ਜੀ, ਕੋਰਟ ਦਾ ਸਟੇਟਸ ਕੋ ਕਿਹਾ ਹੋਇਆ, ਤੁਸੀਂ ਕੋਰਟ ਤੋਂ ਪਰਮਿਸ਼ਨ ਲਓ, ਫਿਰ ਉਹ ਗੱਲ ਇਹ ਗੱਲ ਕਹਿ ਦੇਣਗੇ।
ਹੂੰ
ਠੀਕ ਹੈ, ਪਹਿਲੀ ਗੱਲ ਤਾਂ ਪਰਮਿਸ਼ਨ ਮਿਲਣੀ ਹੋਣੀ ਹੈਗੀ ਤੁਹਾਨੂੰ, ਕਿ ਕੌਣ ਤੁਹਾਨੂੰ ਕਹੇਗਾ ਕਿ ਤੁਸੀਂ ਇੰਨਾ ਬੰਦਾ ਜਾ ਕੇ ਉੱਥੇ ਚਲੇ ਜਾਓ, ਜਾ ਕੇ ਆਓ।
ਚਲਿਓ, ਠੀਕ ਆ।
ਤਾਂ ਇਸ ਕਰਕੇ ਇਹ ਗੱਲ ਆ, ਜਿਹੜੇ ਇਦਾਂ ਦੇ ਹਾਲਾਤ ਹੈਗੇ ਨੇ, ਇਹਨੂੰ ਚਾਹੇ ਗਾਂਧੀਗਿਰੀ ਕਹਿ ਲਓ, ਇਹਨੂੰ ਚਾਹੇ ਰਾਜਨੀਤੀ ਕਹਿ ਲਓ, ਠੀਕ ਹੈ, ਚਾਹੇ ਇਹਨੂੰ ਆਪਣੇ ਮੰਗਾਂ ਜਿੱਦਾਂ ਮਰਜ਼ੀ ਇਹਨੂੰ ਤੁਲਨਾ ਕਰ ਲਓ, ਵੱਖ-ਵੱਖ ਇਹਦੀ ਸ਼ਬਦਾਵਲੀ ਹੈ ਤੁਲਨਾ ਕਰਨ ਦੀ, ਜਿੱਦਾਂ ਵੀ ਆਪਾਂ ਕਰ ਸਕਦੇ ਹਾਂ। ਪਰ ਕੁੱਲ ਮਿਲਾ ਕੇ ਗੱਲ ਇਹ ਆ ਵੀ ਮੈਨੂੰ ਲੱਗਦਾ ਕਿ ਆਪਾਂ ਨੂੰ ਹੁਣ ਕਿਸਾਨਾਂ ਦੇ ਜਿਹੜੇ ਪੁੱਤ ਇੰਨੀ ਜਲਦੀ, ਜਿਹੜੇ ਇੰਨੀ ਜ਼ਿਆਦਾ ਸੰਖਿਆ ਦੇ ਵਿੱਚ ਆਪਣੇ ਜ਼ਖਮੀ ਹੋ ਰਹੇ ਆ, ਉਹਨਾਂ ਨੂੰ ਬਚਾਉਣ ਦੀ ਲੋੜ ਆ। ਹੁਣ ਸਮਾਂ ਉਹ ਨਹੀਂ ਹੈਗਾ ਆਪਣੇ ਕੋਲ ਜਿਹੜਾ ਹੁਣ ਸਮਾਂ ਜਿਹੜੇ ਜਿੱਦਾਂ ਦਾ ਮਾਹੌਲ ਚੱਲ ਰਿਹਾ ਕਿ ਆਪਾਂ ਹਰ ਰੋਜ਼ ਇੱਕ ਸੌ ਜਾਈਏ, ਇੱਕ ਸੌ ਇੱਕ ਭੇਜੀਏ ਤੇ ਉਹਦੇ ਚੋਂ ਤੀਹ ਚਾਲੀ ਜਿਹੜੇ ਜ਼ਖਮੀ ਕਰਾ ਕੇ ਵਾਪਸ ਲੈ ਆਈਏ।
ਹੂੰ
ਉਹਨਾਂ ਦਾ ਕੀ ਆ, ਉਹ ਤਾਂ ਪ੍ਰਸ਼ਾਸਨ ਹੈ, ਠੀਕ ਹੈ।
ਪ੍ਰਸ਼ਾਸਨ ਆਪੇ
ਪਹਿਲਾਂ ਇੰਨੇ ਆਪਾਂ ਸੱਤ ਸੌ ਤੋਂ ਵੱਧ ਕਿਸਾਨ ਜਿਹੜੇ ਉੱਥੇ ਉਹਨਾਂ ਦੀ ਮੌਤ ਹੋ ਚੁੱਕੀ ਹੈ ਜਿਹੜੇ ਦਿੱਲੀ ਤੇ, ਉਹਨਾਂ ਦਾ ਕੀ ਬਣਿਆ, ਉਹਨਾਂ ਦਾ ਕੀ ਹੈ, ਸਰਕਾਰਾਂ ਕੋਲ ਕੀ ਹੈ ਐਂਡ 'ਚ ਮੁਆਵਜ਼ਾ, ਜਾਂ ਉਹ ਕਹਿੰਦਾ ਵੀ ਠੀਕ ਹੈ ਜੀ ਤੁਹਾਨੂੰ ਕੱਚਿਆਂ 'ਚ ਇੱਕ ਨੌਕਰੀ, ਕਿਸੇ ਨੂੰ ਪੀਐਨ ਲਾਤਾ, ਕਿਸੇ ਨੂੰ ਕੁਛ ਲਾਤਾ, ਨੌਕਰੀ ਆਪਣੇ ਕੋਲ ਸ਼ੁਭ ਕਰਨ ਦੇ ਮਾਮਲੇ 'ਚ।
ਹਾਂ ਕੀ ਬਣਾ, ਠੀਕ ਆ। ਮੌਜ ਗੱਲ ਆ ਜਿਹੜਾ ਸ਼ੁਭ ਕਰਨ ਦੇ ਮਾਮਲੇ 'ਚ ਵੀ ਹੋਇਆ ਤੁਸੀਂ ਦੇਖਿਆ।
ਪਰ ਗੱਲ ਇਹ ਵੀ ਜਿੰਨਾ ਮਾਵਾਂ ਦੇ ਪੁੱਤ ਜਾਂਦੇ ਆ, ਜਿੰਨਾ ਧੀਆਂ ਮਾਵਾਂ ਦੇ ਪਿਓ ਪੁੱਤ ਜਿਹਨੇ ਜਾਂਦੇ, ਉਹਨਾਂ ਨੂੰ ਪੁੱਛ ਕੇ ਦੇਖੋ ਉਸ ਘਰ ਦਾ ਚਿਰਾਗ ਬੁਝਦਾ।
ਠੀਕ ਹੈ,
ਤਾਂ ਇਸ ਕਰਕੇ ਮੈਨੂੰ ਲੱਗਦਾ ਵੀ ਕਿਸਾਨਾਂ ਨੂੰ ਸੰਜਮ ਵਰਤਣ ਦੀ ਲੋੜ ਹੈਗੀ ਆ, ਪਹਿਲਾਂ ਸਾਰਿਆਂ ਨੂੰ ਇਕੱਠੇ ਹੋ ਜਾਣਾ ਚਾਹਣ ਤੋਂ ਇੱਕ ਮਾਹੌਲ ਕ੍ਰੀਏਟ ਜਿਹੜਾ ਹੈ ਕਰਨਾ ਚਾਹੀਦਾ। ਪਰ ਇਦਾਂ ਦੀ ਜਿਹੜੀ ਸਥਿਤੀ ਹੈ, ਇਸ ਸਥਿਤੀ ਦੇ ਵਿੱਚ ਸਾਨੂੰ ਆਪਣੇ ਜਿਹੜੇ ਹੈਗੇ ਨੇ ਸਹਿਯੋਗੀ ਆ, ਸਾਡੇ ਪਿਓ, ਸਾਡੇ ਭਰਾ ਜਿਹੜੇ ਕਿਸਾਨਾਂ ਦੇ ਰੂਪ ਵਿੱਚ ਉੱਥੇ ਖੜੇ ਨੇ, ਉਹਨਾਂ ਨੂੰ ਇਦਾਂ ਜ਼ਖਮੀ ਕਰਾਉਣ ਲਈ ਮੇਰੇ ਖਿਆਲ ਕੋਈ ਚੰਗਾ ਹੱਲ ਨਹੀਂ ਹੈਗਾ।
ਠੀਕ ਹੈ ਰਪਣੀ, ਬਹੁਤ ਬਹੁਤ ਧੰਨਵਾਦ।
ਧੰਨਵਾਦ,
ਸੋ ਬਿਲਕੁਲ ਅਸੀਂ ਤੁਹਾਨੂੰ ਜਿਹੜਾ ਲਗਾਤਾਰ ਜਿਹੜੀ ਅਪਡੇਟ ਆ ਸ਼ੰਭੂ ਬਾਰਡਰ ਦੀ ਦਿਖਾ ਰਹੇ ਹਾਂ ਵੀ ਉੱਥੇ ਦੇ ਕੀ ਹਾਲਾਤ ਨੇ, ਸਾਡੇ ਜਿਹੜੇ ਸਹਿਯੋਗੀ ਨੇ ਲਗਾਤਾਰ ਕਵਰੇਜ ਕਰ ਰਹੇ ਨੇ, ਤਾਂ ਅਸੀਂ ਜਿਹੜੀ ਹੈ ਸਾਰੀ ਜਿਹੜੀ ਜਾਣਕਾਰੀ ਆ ਉਹ ਸੰਖੇਪ ਰੂਪ ਦੇ ਵਿੱਚ ਦਿੱਤੀ ਹੈ ਕਿ ਹੁਣ ਕਿਸਾਨਾਂ ਦਾ ਅੱਗੇ ਕੀ ਰੁਖ ਹੋਵੇਗਾ, ਕੀ ਪਲਾਨ ਹੈ, ਉਹ ਵੀ ਜਿਹੜੀ ਜਾਣਕਾਰੀ ਹੈ ਤੁਹਾਨੂੰ ਸਾਂਝੀ ਕੀਤੀ ਹੈ। ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਮੁੱਦੇ ਨੂੰ ਲੈ ਕੇ ਗੱਲਬਾਤ ਕਰਾਂਗੇ। ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ, ਧੰਨਵਾਦ।
ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us.
Flying Bird Truck Repair, trust we build in truck repair or scan Q R code to contact us. The Masala Twist, Oxnard, find authentic Indian cuisine or scan Q R code to contact us. Pizza Twist, taste with twist, order today, call or visit website or scan Q R code to contact us. New India Market or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Bila Market, scan Q R code to contact us. Simi Valley Family Dental Office or scan Q R code to contact us. Samra produce largest variety of Indian vegetables and fruits in the U S A. Scan this Q R code to contact us. Mountain Mike Pizza, scan this Q R code to contact us. Appa Kadahi made and served with love. Scan this Q R code to contact us.
Krishan Kumar Covered California Certified Agency Manager who can help you, your family and your small business with health insurance. Call at one eight seven seven eight three zero three two seven zero or scan Q R code to call or text.